ਰਾਣਾ ਜੀ, ਲਗਾਤਾਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਹੈ ਕਿ ਲਗਾਤਾਰ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕਿ SSP ਨੂੰ ਸਸਪੈਂਡ ਕਰਦੇ।
ਯਾਰ, ਮੈਂ ਕਿਸੇ ਨੂੰ ਸਸਪੈਂਡ ਕਰਨ 'ਚ ਰਾਜੀ ਨਹੀਂ, ਲੇਕਿਨ ਜਦ ਗਰੀਬ ਨੇ ਦਸਤਖਤ ਹੀ ਨਹੀਂ ਕੀਤੇ, ਦਸਤਖਤ ਸਮਨ ਦੇ ਉੱਤੇ ਕੀਤੇ DSP ਨੇ, ਮੈਂ DSP ਨੂੰ ਵੀ ਨਹੀਂ ਚਾਹੁੰਦਾ ਸਸਪੈਂਡ ਹੋਵੇ। ਉਹ ਤੇ ਆਪਣੇ ਆਕਾ ਜੋ ਕਹਿਣਗੇ ਉਹ ਕਰਨਗੇ, ਉਹਨਾਂ ਨੂੰ ਸਸਪੈਂਡ ਕਰਕੇ ਅਸੀਂ ਕੀ ਲੈਣਾ? ਆਸ਼ੂ ਇਹਦਾ ਮਤਲਬ ਮਜ਼ਬੂਤ ਹੈ ਨਾ ਸਰਕਾਰ ਆਮ ਆਦਮੀ ਪਾਰਟੀ ਦੀ, ਤੇ ਬੰਦੇ ਆਸ਼ੂ ਦੇ ਲੱਗੇ ਆ ਤੇ ਕਹਿਣਾ ਆਸ਼ੂ ਦਾ ਚੱਲ ਰਿਹਾ, ਤਾਂ ਫਿਰ ਹੋਰ ਇਹਦੇ ਨਾਲੋਂ ਵੱਧ ਆਸ਼ੂ ਨੂੰ ਚਾਹੀਦਾ ਕੀ ਆ?
ਆਮ ਆਦਮੀ ਪਾਰਟੀ ਦੀ ਜਿਹੜੀ ਪੋਲੀਟੀਕਲ ਵੈਂਡੇਟਾ ਹਮੇਸ਼ਾ ਹੀ ਕਰਦੇ ਆਏ ਹੈ, ਬਦਲਾਖੋਰੀ ਦੀ ਰਾਜਨੀਤੀ, ਪ੍ਰਸ਼ਾਸਨ ਦਾ ਗਲਤ ਦੁਰਉਪਯੋਗ ਕਰਨਾ ਬੜੀ ਮੰਦਭਾਗੀ ਗੱਲ ਹੈ। ਸੋ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਦਿਖ ਰਹੀ ਹੈ ਤੇ ਉਹਦੇ ਤੋਂ ਬੁਖਲਾ ਕੇ ਇਹੋ ਜਿਹੀਆਂ ਘਟੀਆ ਉਹ ਚੀਜ਼ਾਂ ਕਰ ਰਹੇ ਹੈ।
ਤੇ ਲਾਅ ਐਂਡ ਆਰਡਰ ਦਾ ਜ਼ਿਕਰ ਕੀਤਾ ਹੋਇਆ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ?
ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਿਲਕੁਲ ਬੇਕਾਰ। ਰੋਜ਼ ਖਬਰਾਂ ਸੁਣਨ ਨੂੰ ਮਿਲਦੀਆਂ, ਗਲੀ ਦੇ ਵਿੱਚ ਮਹਿਲਾਵਾਂ ਬੈਠੀਆਂ, ਵਾਲੀਆਂ ਲਾਹ ਕੇ ਚੱਲ ਗਏ, ਕੋਈ ਮਹਿਲਾ ਜਾ ਰਹੇ ਨੇ, ਉਹਨਾਂ ਦੀ ਚੈਨ ਖੋਹ ਕੇ ਭੱਜਦੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਮਤਲਬ ਜਿਹੜੇ ਹੈ ਘਟੀਆ ਲੋਕ ਨੇ, ਜਿਹੜੇ ਹੈ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ, ਉਹਨਾਂ 'ਚ ਪੁਲਿਸ ਦਾ ਜਿਹੜਾ ਡਰ ਹੈ, ਖੌਫ ਹੈ, ਉਹ ਬਿਲਕੁਲ ਖਤਮ ਹੋ ਚੁੱਕਾ ਹੈ।
ਕਾਂਗਰਸ ਦੇ ਸਾਬਕਾ MLA Rana Gurjit ਵੱਲੋਂ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਰਾਣਾ ਗੁਰਜੀਤ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਸੰਮਨ ਜਿਹੜੇ ਭੇਜੇ ਗਏ ਸੀਗੇ ਉਹ ਇੱਕ ਸਰਕਾਰ ਦੀ ਸਾਜ਼ਿਸ਼ ਸੀਗੀ ਤੇ DSP ਦੇ ਜਿਹੜੇ ਕੀ ਹੈ ਵਾਰੰਟ ਦੇ ਸਾਈਨ ਸੀਗੇ ਤੇ ਉੱਥੇ ਹੀ SSP ਨੂੰ ਜਿਹੜੇ ਕੀ ਹੈ ਸਸਪੈਂਡ ਕੀਤਾ ਗਿਆ ਹੈ। ਇਸ ਦਾ ਇਹ ਰਾਣਾ ਗੁਰਜੀਤ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਚੋਣ ਮੁੱਖ ਦਫ਼ਤਰ ਦੇ ਵਿੱਚ ਤੇ ਗੱਲਬਾਤ ਵੀ ਕਰਨੀ ਚਾਹਾਂਗੇ ਉਹਨਾਂ ਨਾਲ ਕਿ ਉਹਨਾਂ ਦਾ ਕੀ ਕਹਿਣਾ ਵਾ। ਸਰਕਾਰ ਦੇ ਉੱਤੇ ਲਗਾਤਾਰ ਨਿਸ਼ਾਨੇ ਸਾਧਦੇ ਹੋਏ ਵੀ ਨਜ਼ਰ ਆਏ ਨੇ ਰਾਣਾ ਗੁਰਜੀਤ। ਮੁਹੰਮਦ ਸਦੀਕ ਸਾਹਿਬ ਵੀ ਇੱਥੇ ਪਹੁੰਚੇ ਨੇ। ਤਮਾਮ ਜਿਹੜੀ ਆ ਲਗਾਤਾਰ ਚੋਣਾਂ ਦਾ ਅਖਾੜਾ ਅਤੇ ਭਖਦਾ ਜਾ ਰਿਹਾ ਤੇ ਜਿਮਨੀ ਜੰਗ ਜਿਹੜੀ ਕੀ ਹੈ ਲਗਾਤਾਰ ਦੇਖਣ ਨੂੰ ਜੰਗ ਦੇ ਵਿੱਚ ਮੈਦਾਨੀ ਲੈਵਲ ਦੇ ਵਿੱਚ ਦਿਖਦੀ ਨਜ਼ਰ ਆ ਰਹੀ ਹੈ। ਤੇ ਰਾਣਾ ਗੁਰਜੀਤ ਜੀ ਦੇਖ ਸਕਦੇ ਹੋ ਕਿ ਲਗਾਤਾਰ ਲੋਕਾਂ ਦੇ ਵਿੱਚ ਵੀ ਨਾਲ ਗੱਲਬਾਤ ਕਰਨ ਜਾ ਰਹੇ। ਰਾਣਾ ਜੀ, ਰਾਣਾ ਜੀ, ਰਾਣਾ ਜੀ, ਲਗਾਤਾਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਹੈ ਕਿ ਲਗਾਤਾਰ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕਿ SSP ਨੂੰ ਸਸਪੈਂਡ ਕਰਦੇ ਆ, ਕੀ ਪੂਰਾ ਮਾਮਲਾ ਅੱਜ ਪ੍ਰੈਸ?
ਯਾਰ, ਮੈਂ ਕਿਸੇ ਨੂੰ ਸਸਪੈਂਡ ਕਰਨ 'ਚ ਰਾਜੀ ਨਹੀਂ, ਲੇਕਿਨ ਜਦ ਗਰੀਬ ਨੇ ਦਸਤਖਤ ਹੀ ਨਹੀਂ ਕੀਤੇ, ਦਸਤਖਤ ਸਮਨ ਦੇ ਉੱਤੇ ਕੀਤੇ DSP ਨੇ, ਮੈਂ DSP ਨੂੰ ਵੀ ਨਹੀਂ ਚਾਹੁੰਦਾ ਸਸਪੈਂਡ ਹੋਵੇ। ਉਹ ਤੇ ਆਪਣੇ ਆਕਾ ਜੋ ਕਹਿਣਗੇ ਉਹ ਕਰਨਗੇ, ਉਹਨਾਂ ਨੂੰ ਸਸਪੈਂਡ ਕਰਕੇ ਅਸੀਂ ਕੀ ਲੈਣਾ?
ਤੇ ਸਸਪੈਂਡ ਦਸਤਖਤ ਡੀਐਸਪੀ ਨੇ ਕੀਤੇ ਆ, ਸਸਪੈਂਡ ਐਸਐਸਪੀ ਨੂੰ ਕਰ ਦਿੱਤਾ।
ਅੱਛਾ, ਕਿਹਾ ਜਾ ਰਿਹਾ ਕਿ ਆਸ਼ੂ ਦੇ ਨਾਲ ਸੰਬੰਧ ਸੀਗੇ ਤੇ ਉਸ ਦੌਰਾਨ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਕਿ ਇੱਦਾਂ ਦਾ ਸੰਮਨ ਭੇਜਣੇ, ਇਹ ਗੱਲ
ਗੱਲ ਆ ਆਸ਼ੂ ਇਹਦਾ ਮਤਲਬ ਮਜ਼ਬੂਤ ਹੈ ਨਾ ਸਰਕਾਰ ਆਮ ਆਦਮੀ ਪਾਰਟੀ ਦੀ, ਤੇ ਬੰਦੇ ਆਸ਼ੂ ਦੇ ਲੱਗੇ ਆ ਤੇ ਕਹਿਣਾ ਆਸ਼ੂ ਦਾ ਚੱਲ ਰਿਹਾ, ਤਾਂ ਫਿਰ ਹੋਰ ਇਹਦੇ ਨਾਲੋਂ ਵੱਧ ਆਸ਼ੂ ਨੂੰ ਚਾਹੀਦਾ ਕੀ ਆ? ਆਪੋਜੀਸ਼ਨ 'ਚ ਵੀ ਉਹ ਇੰਨਾ ਸਟਰੋਂਗ ਹੈ, ਜਦੋਂ ਪਾਵਰ ਆਈ ਫੇਰ।
Rana Gurjit ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਗੱਲਬਾਤ ਵੀ ਕੀਤੀ, ਮੁਹੰਮਦ ਸਦੀਕ ਦੇ ਨਾਲ ਵੀ ਗੱਲਬਾਤ ਕੀਤੀ ਤੇ ਹੁਣ ਯੋਗੇਸ਼ ਹਾਂਡਾ ਨਾਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਆ ਸੰਮਨ ਜਿਹੜੇ ਭੇਜੇ ਗਏ, ਐਸਐਸਪੀ ਨੂੰ ਸਸਪੈਂਡ ਕੀਤਾ ਗਿਆ। Rana Gurjit ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਐਸਐਸਪੀ ਦੇ ਸਾਈਨ ਨਹੀਂ ਹੈਗੇ, ਇਹ ਡੀਐਸਪੀ ਦੇ ਸਾਈਨ ਨੇ। ਯੋਗੇਸ਼ ਹਾਂਡਾ ਜੀ ਕੋਲ ਪੁੱਛਾਂਗੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਨਿਸ਼ਾਨੇ ਸਾਧੇ ਗਏ ਨੇ ਲਗਾਤਾਰ ਤੇ ਕਿਹਾ ਜਾ ਰਿਹਾ ਕਿ ਡੀਐਸਪੀ ਦੇ ਸਾਈਨ ਜਿਹੜੇ ਕਿ ਕੀਤੇ ਹੋਏ ਨੇ।
ਦੇਖੋ, ਇਹ ਆਮ ਆਦਮੀ ਪਾਰਟੀ ਦੀ ਜਿਹੜੀ ਪੋਲੀਟੀਕਲ ਵੈਂਡੇਟਾ ਹਮੇਸ਼ਾ ਹੀ ਕਰਦੇ ਆਏ ਹੈ, ਬਦਲਾਖੋਰੀ ਦੀ ਰਾਜਨੀਤੀ, ਚੁਣਾਵ ਚੱਲ ਰਿਹਾ ਤੇ ਉਹ ਚੁਣਾਵ ਮੁੱਦਾ ਬਣਾ ਕੇ ਇਹੋ ਜਿਹੇ ਮਤਲਬ ਪ੍ਰਸ਼ਾਸਨ ਦਾ ਗਲਤ ਦੁਰਉਪਯੋਗ ਕਰਨਾ ਬੜੀ ਮੰਦਭਾਗੀ ਗੱਲ ਹੈ। ਸੋ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਦਿਖ ਰਹੀ ਹੈ ਤੇ ਉਹਦੇ ਤੋਂ ਬੁਖਲਾ ਕੇ ਇਹੋ ਜਿਹੀਆਂ ਘਟੀਆ ਉਹ ਚੀਜ਼ਾਂ ਕਰ ਰਹੇ ਹੈ। ਸੋ ਤੁਸੀਂ ਦੇਖਿਆ ਪਿੱਛੇ ਜਦੋਂ ਆਸ਼ੂ ਜੀ ਤੇ ਝੂਠੇ ਪਰਚੇ ਦਰਜ ਕੀਤੇ ਗਏ, ਇਹਨਾਂ ਦੀ ਹੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਰਹਿੰਦੇ ਹੋਏ ਉਹ ਮਾਨਯੋਗ ਹਾਈ ਕੋਰਟ ਨੇ ਜਿਹੜੇ ਪਰਚੇ ਉਹ ਖਾਰਜ ਕਰਤੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੂੰਹ ਤੇ ਚਪੇੜ ਪਈ ਹੈ ਕਿ ਸ਼ਰਮ ਹੋਣੀ ਚਾਹੀਦੀ ਹੈ ਮਾਨ ਸਾਹਿਬ ਕਿ ਤੁਸੀਂ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਤਾਂ ਵੱਡੇ ਵਾਅਦੇ ਕਰਦੇ ਸੀਗੇ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਅਸੀਂ ਨਵਾਂ ਪੰਜਾਬ ਸਿਰਜਾਂਗੇ, ਤੇ ਜਦੋਂ ਸੱਤਾ ਦੇ ਵਿੱਚ ਆ ਗਏ ਤੇ ਅੱਜ ਤੁਸੀਂ ਉਹ ਹਰ ਚੀਜ਼ ਕਰ ਰਹੇ ਹੋ ਜਿਹੜੀ ਤੁਸੀਂ ਕਰਨ ਤੋਂ ਮਨਾ ਕੀਤੀ ਸੀ। ਸਿਕਿਉਰਿਟੀ ਨਹੀਂ ਲਵਾਂਗੇ, ਅੱਜ 500-500 ਗੱਡੀ ਦਾ ਕਾਫਲਾ ਲੰਘਦਾ, ਟਾਊਂ ਟਾਊਂ ਕਰਦੇ ਨਿਕਲਦੇ ਆ। ਸੋ ਸ਼ਰਮ ਹੋਣੀ ਚਾਹੀਦੀ ਮਾਨ ਸਾਹਿਬ।
ਅੱਛਾ, ਲਾਅ ਐਂਡ ਆਰਡਰ ਦੀ ਵੀ ਗੱਲ ਕੀਤੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ, ਲਾਅ ਐਂਡ ਆਰਡਰ ਦਾ ਜ਼ਿਕਰ ਕੀਤਾ ਹੋਇਆ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ?
ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਿਲਕੁਲ ਬੇਕਾਰ। ਆਪਾਂ ਦੇਖਦੇ ਹਾਂ, ਰੋਜ਼ ਖਬਰਾਂ ਸੁਣਨ ਨੂੰ ਮਿਲਦੀਆਂ, ਆਪਾਂ ਟੀਵੀ ਦੇ ਮਾਧਿਅਮ ਰਾਹੀਂ ਦੇਖਦੇ ਹਾਂ, ਚੈਨਲਾਂ ਦੇ ਮਾਧਿਅਮ ਰਾਹੀਂ ਦੇਖਦੇ ਹਾਂ। ਗਲੀ ਦੇ ਵਿੱਚ ਮਹਿਲਾਵਾਂ ਬੈਠੀਆਂ, ਵਾਲੀਆਂ ਲਾਹ ਕੇ ਚੱਲ ਗਏ, ਕੋਈ ਮਹਿਲਾ ਜਾ ਰਹੇ ਨੇ ਉਹਨਾਂ ਦੀ ਚੈਨ ਖੋਹ ਕੇ ਭੱਜੇ, ਕੋਈ ਫਰੋਤੀਆਂ ਮੰਗੀਆਂ ਜਾ ਰਹੀਆਂ, ਦਾਤ ਦੀ ਨੋਕ ਤੇ, ਪਿਸਤੌਲ ਦੀ ਨੋਕ ਤੇ ਪੈਸੇ ਲੁੱਟੇ ਜਾ ਰਹੇ ਹੈ। ਇੱਕ ਪਿੱਛੇ ਤੁਸੀਂ ਦੇਖਿਆ ਕਿ ਇੱਕ ਦੁਕਾਨ ਦੇ ਵਿੱਚ ਵੜ ਕੇ ਦਿਨ ਦਿਹਾੜੇ ਔਰ ਰਸ਼ ਵਾਲੇ ਏਰੀਏ ਦੇ ਵਿੱਚ। ਸੋ ਮਤਲਬ ਜਿਹੜੇ ਹੈ ਘਟੀਆ ਲੋਕ ਨੇ, ਜਿਹੜੇ ਹੈ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ, ਉਹਨਾਂ 'ਚ ਪੁਲਿਸ ਦਾ ਜਿਹੜਾ ਡਰ ਹੈ, ਖੌਫ ਹੈ, ਉਹ ਬਿਲਕੁਲ ਖਤਮ ਹੋ ਚੁੱਕਾ ਹੈ।
ਕੀ ਹੁਣ ਆਸ਼ੂ ਜੀ ਪੇਸ਼ ਹੋਣ ਜਾਣਗੇ Vigilance ਦੇ ਉੱਤੇ ਜਿਹੜੇ ਸਾਹਮਣੇ ਭੇਜੇ ਗਏ ਨੇ?
ਦੇਖੋ, ਤੁਸੀਂ ਦੇਖਿਆ, ਪਹਿਲਾਂ ਸਮਨ ਭਿਜਵਾਇਆ, ਫਿਰ ਆਪ ਹੀ ਉਹ SSP ਨੂੰ ਕਰਾਤਾ, ਸਸਪੈਂਡ ਕਰਤਾ। ਸੋ ਇਹ ਹੋਛੀਆਂ ਰਾਜਨੀਤੀਆਂ।
ਪਰ ਕਿਹਾ ਤਾਂ ਜਾਂਦਾ ਕਿ ਇਹ ਸੰਬੰਧ ਗਹਿਰੇ ਸੀਗੇ, ਗਹਿਰੇ ਹੋਣ ਦੇ ਨਾਲ ਹੀ ਇਹ ਕੋਈ ਰਣਨੀਤੀ ਰਚੀ ਗਈ ਹੈ ਕਿ ਆ ਸਸਪੈਂਡ ਆਰਡਰ ਮੈਨੂੰ ਭੇਜ ਦੇ, ਇੱਦਾਂ ਦਾ ਵਿਰੋਧੀ ਪਾਰਟੀ ਵੱਲੋਂ ਕਿਹਾ ਜਾਂਦਾ।
ਵਿਰੋਧੀ ਪਾਰਟੀ ਤੋਂ ਜਦੋਂ ਕੋਈ ਜਵਾਬ ਨਹੀਂ ਆਉਂਦਾ, ਫਿਰ ਆਪੋਜੀਸ਼ਨ ਤੇ ਦੇਖੋ, ਸਰਕਾਰ ਉਹਨਾਂ ਦੀ, ਮਤਲਬ ਕਾਂਗਰਸ ਪਾਰਟੀ ਦੇ ਨੇਤਾ ਆਸ਼ੂ ਜੀ ਜਾਂ ਹੋਰ ਸਾਡੇ ਨੇਤਾ ਐਡੇ ਤਾਕਤਵਰ ਹੋ ਗਏ ਕਿ ਸਰਕਾਰ ਉਹਨਾਂ ਸਾਹਮਣੇ ਫੇਲ ਹੈ।
ਸਰਕਾਰ ਦੀ ਛਵੀ ਖਰਾਬ ਕਰਨ ਵਾਸਤੇ।
ਸਾਡੇ ਆਸ਼ੂ ਜੀ ਨੂੰ ਦਿਓ ਸਰਕਾਰ ਚਲਾਉਣ ਲਈ। ਜੇ ਤੁਸੀਂ ਫੇਲ, ਮਤਲਬ ਤੁਹਾਡੀ ਸਰਕਾਰ ਦੇ ਵਿੱਚ ਤੁਹਾਡੀ ਨਹੀਂ ਪੁੱਛ ਹੋ ਰਹੀ, ਨਹੀਂ ਸੁਣੀ ਜਾ ਰਿਹਾ, ਜੇ ਤੁਹਾਡੀ ਕੋਈ ਚੱਲ ਨਹੀਂ ਰਹੀ ਤੇ ਸਾਨੂੰ ਦੇ ਦਿਓ। ਅਸੀਂ ਐਡੇ ਮਤਲਬ ਸਰਕਾਰ ਤੋਂ ਉੱਤੇ ਹੋ ਗਏ ਹੈ ਨਾ। ਸੋ
ਅੱਛਾ, ਬਾਹਰੋਂ ਜਿਹੜੇ Rana Gurjit ਜੀ, ਚੰਨੀ ਜੀ ਆਏ ਨੇ ਇੱਥੇ ਹਨਾ, ਤੇ ਕਈ ਵਿਰੋਧੀ ਪਾਰਟੀਆਂ ਦੇ ਵੀ ਕਹਿਣਾ ਕਿ ਹਲਕੇ ਦੇ ਵਿੱਚ ਕਿਹੜੇ ਕਿਹੜੇ ਐਸੇ ਕੰਮ ਨੇ, ਪੁੱਛਦੇ ਨੇ ਇਹਨਾਂ ਨੂੰ।
ਦੇਖੋ, ਸੈਂਕੜੇ ਹਜ਼ਾਰਾਂ ਕੰਮ ਆਸ਼ੂ ਜੀ ਨੇ ਕਰਤੇ। ਅੱਜ ਮਤਲਬ ਉਹਨਾਂ ਨੇ 10 ਸਾਲ ਉਹ MLA ਰਹੇ, ਮੰਤਰੀ ਰਹੇ, ਆਪਣੀ ਉਸ ਟੈਨਿਓਰ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਇਹੋ ਜਿਹਾ ਕੰਮ ਹੀ ਨਹੀਂ ਜਿਹੜਾ ਉਹਨਾਂ ਨੇ ਕੋਈ ਛੱਡਿਆ ਹੋਵੇ। ਪਾਰਕਸ ਬਹੁਤ ਖੂਬਸੂਰਤ, ਜਿੱਥੇ ਮਰਜ਼ੀ Ludhiana ਵੈਸਟ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਔਰ ਐਨ ਗ੍ਰੀਨ ਬੈਲਟ ਬਣਾਤਾ, ਲਈਅਰ ਵੈਲੀਆਂ ਬਣਾਤੀਆਂ, ਬ੍ਰਿਜਿਸ ਪੁੱਲ ਬਣਾਏ, ਸੜਕਾਂ ਚੰਗੀਆਂ ਬਣਾਈਆਂ, ਬੱਚਿਆਂ ਦੇ ਖੇਡਣ ਲਈ badminton court, basketball court, swimming pool, ਸੋ ਹਜ਼ਾਰਾਂ ਕੰਮ, ਮਤਲਬ ਗਿਣਤੀ ਭੁੱਲ ਜਾਂਗੇ ਕਿ ਮਤਲਬ ਐਡੇ ਕੰਮ ਕਰਾਏ ਆ। ਤੁਸੀਂ ਲੋਕ ਆਮ ਲੋਕਾਂ ਨੂੰ ਜਾ ਕੇ ਪੁੱਛੋ, ਜਿਹੜੇ ਪਾਰਕਾਂ ਦੇ ਵਿੱਚ ਸ਼ਾਮ ਨੂੰ ਜਾਂ ਸਵੇਰੇ ਸੈਰ ਕਰਦੇ ਆ ਲੋਕ, ਉਹਨਾਂ ਤੋਂ ਪੁੱਛੋ ਕਿ ਆਸ਼ੂ ਜੀ ਨੇ ਕੀ ਕੀਤਾ, ਉਹ ਤੁਹਾਨੂੰ ਦੱਸਣਗੇ।
ਸਵਾਲ ਕਾਂਗਰਸ ਪਾਰਟੀ ਨਾਲ ਹੈ, ਗੁੱਟਬਾਜੀ ਫਿਰ ਤੋਂ ਦਿਖਾਈ ਦੇ ਰਹੀ ਹੈ। 100 ਮੀਟਰ ਦੂਰੀ ਤੇ ਕੱਲ੍ਹ ਰਾਜਾ ਵੜਿੰਗ ਨੇ ਪੀਸੀ ਕੀਤੀ, ਉਸ ਤੋਂ ਪਹਿਲਾਂ ਆਸ਼ੂ ਜੀ ਨੇ ਪੀਸੀ ਕੀਤੀ, ਕਿਤੇ ਨਾ ਕਿਤੇ ਫਿਰ ਤੋਂ ਗੁੱਟਬਾਜੀ ਦਿਖਾਈ ਦੇ ਰਹੀ ਹੈ ਪੋਸਟਰਾਂ 'ਚ ਵੀ।
ਨਹੀਂ, ਕੋਈ ਇਹੋ ਜਿਹੀ ਗਲਤ ਗੱਲ ਨਹੀਂ ਕਰਨੀ ਆਪਾਂ, ਕੋਈ ਗੁੱਟਬਾਜੀ ਨਹੀਂ ਹੈ। ਜਦੋਂ ਆਸ਼ੂ ਜੀ ਨੇ ਕਾਗਜ਼ ਭਰੇ, ਉਦੋਂ ਸਾਰੀ ਲੀਡਰਸ਼ਿਪ ਤੁਹਾਨੂੰ ਸਟੇਜ 'ਤੇ ਮਿਲੀ, ਇੱਕ ਹੱਥ 'ਚ ਹੱਥ ਪਾ ਕੇ ਸਾਰਿਆਂ ਨੇ ਏਕਤਾ ਦਾ ਐਲਾਨ ਕੀਤਾ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹ ਸਿਰਫ ਔਰ ਸਿਰਫ ਜਿਹੜੀ ਵਿਰੋਧੀ ਪਾਰਟੀਆਂ ਹੈਗੀਆਂ ਉਹ ਉਹਨਾਂ ਦਾ ਕੂੜ ਪ੍ਰਚਾਰ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਸਾਰੇ ਇਕੱਠੇ ਹੈ।
ਸਵਾਲ ਤਾਂ ਇੱਥੇ ਉੱਠਦਾ ਨਾ ਕਿ 100 ਮੀਟਰ ਤੇ ਜਾ ਕੇ ਇੱਕ ਹੋਰ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਸੇ ਮੁੱਦੇ ਤੇ।
ਨਹੀਂ, ਉਹ ਐਮਪੀ ਨੇ, ਸਟੇਟ ਪ੍ਰਧਾਨ ਨੇ, ਉਹਨਾਂ ਨੇ ਆਪਣੇ ਤੌਰ ਤੇ ਕੀਤੀ ਹੈ। ਸੋ ਇੱਥੇ ਕੈਂਡੀਡੇਟ ਹੋਣ ਦੇ ਨਾਤੇ ਔਰ ਜੋ ਚੁਣਾਵ ਚੱਲ ਰਿਹਾ ਉਹਦੇ ਨਾਤੇ ਕੀਤੀ, ਕੋਈ ਇਹੋ ਜਿਹੀ ਗੱਲ ਨਹੀਂ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਸੱਚ ਹੈ ਕਿ ਝੂਠ ਹੈ?
ਦੇਖੋ, ਸਾਰੇ Ludhiana ਵੈਸਟ ਦੀ ਜਨਤਾ ਨੂੰ, Ludhiana ਦੀ ਜਨਤਾ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਆਸ਼ੂ ਜੀ ਦਾ ਕੰਮ ਦੇਖਿਆ ਕਿ ਉਹਨਾਂ ਨੇ ਲੁਧਿਆਣੇ ਨੂੰ ਖੂਬਸੂਰਤ ਬਣਾਉਣ ਲਈ, Ludhiana ਵੈਸਟ ਨੂੰ ਖੂਬਸੂਰਤ ਬਣਾਉਣ ਲਈ ਦਿਨ ਰਾਤ ਇੱਕ ਕੀਤੀ ਹੈ। ਸੋ ਉਹਦੇ ਮੱਦੇਨਜ਼ਰ ਜਿੱਥੇ ਜਿੱਥੇ ਵੀ ਤੁਹਾਡੇ ਦੋਸਤ ਬੈਠੇ ਆ, ਜਿੱਥੇ ਜਿੱਥੇ ਤੁਹਾਡੇ ਰਿਸ਼ਤੇਦਾਰ ਬੈਠੇ ਆ, ਜਿੱਥੇ ਤੁਹਾਡੇ ਸਗੇ ਸੰਬੰਧੀ ਬੈਠੇ ਆ, ਸਾਰਿਆਂ ਨੂੰ ਅਪੀਲ ਕਰੀਏ ਕਿ ਆਸ਼ੂ ਜੀ ਦੇ ਹੱਕ ਦੇ ਵਿੱਚ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਈਏ ਤਾਂ ਕਿ ਲੁਧਿਆਣੇ ਦੀ ਤਰੱਕੀ ਫਿਰ ਜਿਹੜੀ ਰੁਕੀ ਹੋਈ ਹੈ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ, ਜਿਹੜਾ ਇਹ ਮਤਲਬ ਸਰਕਾਰ ਆਉਣ ਤੋਂ ਬਾਅਦ ਇਹ ਭੁੱਲ ਚੁੱਕੇ ਆ ਆਪਣਾ ਆਪ, ਇਹਨਾਂ ਨੂੰ ਜਿਹੜਾ ਸਹੀ ਰਸਤਾ ਜਦੋਂ ਆਸ਼ੂ ਜੀ ਜਿੱਤ ਕੇ ਜਾਣਗੇ ਵਿਧਾਨ ਸਭਾ ਦੇ ਵਿੱਚ, ਇਹਨਾਂ ਨੂੰ ਤਾਂ ਪਤਾ ਲੱਗੂਗਾ ਕਿ ਲੋਕ ਜੋ ਤੁਸੀਂ ਝੂਠੇ ਵਾਅਦੇ ਕੀਤੇ ਸੀ, ਉਹ ਲੋਕ ਹੁਣ ਉਹ ਵਾਅਦਿਆਂ 'ਚ ਨਹੀਂ ਆਉਣ ਵਾਲੇ।
ਮੁੱਖ ਚੋਣ ਦਫ਼ਤਰ ਦੇ ਵਿੱਚ, ਕਾਂਗਰਸ ਦੇ ਦਫ਼ਤਰ ਵਿੱਚ ਕਹਿ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਦੇ ਉੱਤੇ ਲਗਾਤਾਰ ਨਿਸ਼ਾਨੇ ਸਾਧੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲੈਣ ਪਹਿਲੇ ਸਰਕਾਰ, ਕੀ ਹੈ ਲਾਅ ਐਂਡ ਆਰਡਰ ਦੀ ਸਥਿਤੀ। ਹਰ ਹਾਲਾਤ ਪੱਤੋਂ ਪੱਧਰ ਹੋ ਜਾਂਦੇ ਨੇ ਕਿ ਸਰਕਾਰ ਤੋਂ ਇਹ ਸਾਡੀ ਜਿੱਤ ਜਿਹੜੀ ਕੀ ਹੈ ਜਾਹਿਰ ਦੇਖੀ ਨਹੀਂ ਜਾ ਰਹੀ, ਇਸ ਕਰਕੇ ਜਿਹੜੀ ਕੀ ਹੈ ਸਰਕਾਰ ਲਗਾਤਾਰ ਇਹੋ ਜਿਹੇ ਕਦਮ ਚੱਕਦੀ ਹੋਈ ਨਜ਼ਰ ਆ ਰਹੀ ਹੈ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜਿਓ Ludhiana Live ਦੇ ਨਾਲ। ਐਮਈ ਦੇ ਨਾਲ ਯੂਮ ਰਿਪੋਰਟ। ਧੰਨਵਾਦ।